ਬਹੁਤ ਮਾੜਾ ਹੋਇਆ ਜੀ, ਬਹੁਤ ਮੰਦਭਾਗਾ ਹੈ ਕਿ ਇੱਕ ਦੇਵਤਾ ਇਨਸਾਨ ਜਿਨ੍ਹਾਂ ਨੇ ਅ, ਸਾਰੀ ਉਮਰ ਇਕੱਲੇ ਪਿੰਡ ਦੇ ਨਹੀਂ, ਪੂਰੇ ਇਲਾਕੇ ਦੇ ਜਿਹੜਾ ਕੋਈ ਮਦਦ ਲਈ ਆ ਗਿਆ, ਉਹਨੂੰ ਕਦੇ ਖਾਲੀ ਨਹੀਂ ਮੋੜਿਆ ਹੈਗਾ। ਚਾਹੇ ਕਿਸੇ ਗਰੀਬ ਗੁਰਬੇ ਅ, ਦੀ ਮਦਦ ਦਾ ਦਾ ਮਸਲਾ ਹੈ, ਚਾਹੇ ਜੋ ਮਸਲਾ ਉਹਨਾਂ ਕੋਲ ਲੈ ਕੇ ਆ ਗਿਆ, ਉਹ ਹਮੇਸ਼ਾ ਜਿਵੇਂ ਸਰਪੰਚ ਸਾਹਿਬ ਅ, ਦੇ ਪਰਿਵਾਰ ਨੇ, ਅ, ਸਮੁੱਚੇ ਪਿੰਡ ਨੇ, ਐਮ ਐਲ ਏ ਸਾਹਿਬ ਨੇ, ਸਾਰਿਆਂ ਨੇ ਦੱਸਿਆ ਕਿ ਬਹੁਤ ਹੀ ਨੇਕ ਨੀਅਤ ਵਾਲੇ ਵਿਅਕਤੀ ਦਾ ਇਸ ਤਰੀਕੇ ਚਲੇ ਜਾਣਾ ਮੈਂ ਸਮਝਦਾ ਕਿ ਬਹੁਤ ਮੰਦਭਾਗਾ, ਬਹੁਤ ਦੁਖਦਾਈ ਹੈ। ਔਰ ਤੀਜੀ ਵਾਰੀ ਕੋਈ ਸਰਪੰਚ ਐਂ ਨਹੀਂ ਬਣ ਜਾਂਦਾ ਹੈਗਾ। ਜੇ ਅ, ਨੇਕ ਨੀਅਤੀ ਸੀਗੀ, ਚੰਗੇ ਇਨਸਾਨ ਸੀ, ਤਾਂ ਹੀ ਅ, ਲੋਕਾਂ ਨੇ ਇੰਨਾ ਮਾਣ ਬਖਸ਼ਿਆ। ਬਹੁਤ ਮੰਦਭਾਗਾ ਹੋਇਆ, ਬਹੁਤ ਅਨਫੋਰਚੂਨੇਟ ਹੈ। ਪਰ ਮੈਂ ਇੱਕ ਗੱਲ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਅ, ਇਹ ਇਹ ਕਾਰਾ ਜਿਨ੍ਹਾਂ ਨੇ ਵੀ ਅੰਜਾਮ ਦਿੱਤਾ ਹੈ, ਚਾਹੇ ਉਹ ਅ, ਜਿਹੜੇ ਅ, ਮੁੰਡੇ ਕਰਕੇ ਗਏ ਨੇ, ਕੱਲ੍ਹ ਵੀਡੀਓ ਵਗੈਰਾ ਦੇਖੀ ਨੇ ਤੁਸੀਂ ਵੀ, ਤੇ ਚਾਹੇ ਉਹਨਾਂ ਦੇ ਪਿੱਛੇ ਕੋਈ ਹੈਗਾ, ਉਹ ਬਖਸ਼ੇ ਨਹੀਂ ਜਾਣਗੇ। ਜਦੋਂ ਦਾ ਕੱਲ੍ਹ ਦਾ ਇਹ ਕਾਰਵਾਈ ਹੋਈ ਹੈ, ਉਦੋਂ ਦਾ ਹੀ ਵੈਸੇ ਹੀ ਸਰਕਾਰ ਵੱਲੋਂ ਪੁਲਿਸ ਨੂੰ ਪੂਰੀਆਂ ਹਦਾਇਤਾਂ ਨੇ ਔਰ ਅ, ਇਹ ਸਖਤੀ ਨਾਲ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਕੋਈ ਵੀ ਇਹੋ ਜਿਹਾ ਵਿਅਕਤੀ ਜਿਹੜਾ ਲਾਅ ਐਂਡ ਆਰਡਰ ਦੇ ਨਾਲ ਨਾਲ ਖੇਡਣ ਦੀ ਕੋਸ਼ਿਸ਼ ਕਰੇ, ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ ਹੈਗਾ। ਤੇ ਉਹੀ ਹਦਾਇਤਾਂ ਕੱਲ੍ਹ ਫੇਰ ਦੁਬਾਰਾ ਰਿਪੀਟ ਹੋਈਆਂ ਨੇ। ਅ, ਕੋਈ ਵੀ ਵਿਅਕਤੀ ਜਿਹੜਾ ਇਸ ਪਾਪ ਦੇ ਵਿੱਚ, ਇਸ ਜੁਰਮ ਦੇ ਵਿੱਚ ਇਨਵੋਲਵਡ ਰਿਹਾ, ਉਹ ਬਖਸ਼ਿਆ ਨਹੀਂ ਜਾਊਗਾ। Regular police, senior police officers ਦੇ ਨਾਲ ਇਨ ਟੱਚ ਦੇ ਵਿੱਚ ਆ ਤੇ ਬੜੀ ਜਲਦੀ ਹੀ ਉਹਨਾਂ ਦਾ ਇਨਸਾਫ ਹੈ ਜਿਹੜਾ ਉਹ ਕਰ ਦਿੱਤਾ ਜਾਊਗਾ।
ਅਮਨ ਜੀ, ਪਰਿਵਾਰ ਨੂੰ ਕੀ ਭਰੋਸਾ ਦਵਾਉਂਦੇ ਜੋ ਜੀ?
ਪਰਿਵਾਰ ਨੂੰ ਸਰ, ਫੈਮਿਲੀ ਨੂੰ ਕੋਈ ਸਿਕਿਉਰਿਟੀ ਵਗੈਰਾ ਕੋਈ ਕਿਸ ਤਰ੍ਹਾਂ ਦਾ ਕੀ ਗਾੜੀ?
ਮੈਨੂੰ ਦੱਸਿਆ ਜੀ ਪਰਿਵਾਰ ਨੇ ਕਿ ਪਹਿਲਾਂ ਵੀ ਅ, ਦੋ ਤਿੰਨ ਵਾਰੀ ਹਮਲਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ ਸੀ ਸਰਪੰਚ ਸਾਹਿਬ ਤੇ। ਮੈਂ ਜੋ ਸਾਡੇ ਏਡੀਜੀਪੀ ਸਿਕਿਉਰਿਟੀ ਨੇ ਸ਼੍ਰੀਵਾਸਤਵਾ ਜੀ, ਉਹਨਾਂ ਨੂੰ ਵੀ ਕਹਿ ਦਿੱਤਾ, ਥ੍ਰੈਟ ਪਰਸੈਪਸ਼ਨ ਦੀ ਰਿਪੋਰਟ ਬਣ ਕੇ ਜਾ ਰਹੀ ਹੈ, ਬੰਦੇ ਪੱਕੇ ਨੇ ਜਿਹੜੇ ਉਹ ਮਿਲ ਜਾਣਗੇ। ਔਰ ਐਸਐਸਪੀ ਤਰਨਤਾਰਨ ਨੂੰ ਵੀ ਕਹਿ ਦਿੱਤਾ, ਅ, ਜਿਹੜੇ ਪੱਕੇ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਅੱਜ ਤੋਂ ਫੈਮਿਲੀ ਦੇ ਨਾਲ ਉਹ ਡਿਪਿਊਟ ਹੋ ਜਾਣਗੇ।
ਅਮਨ ਜੀ, ਜਿੱਦਾਂ ਤੁਸੀਂ ਪੰਜਾਬ 'ਚ ਬੜੇ ਬੜੇ ਉਦਯੋਗ ਬਾਹਰੋਂ ਲਿਆਉਣ ਦੀ ਗੱਲ ਕਰਦੇ ਹੋ, ਪਰ ਜਿਹੋ ਜਿਹੇ ਹਾਲਾਤ ਆ, ਅਮਨ ਕਾਨੂੰਨੀ ਸਥਿਤੀ ਆ ਪੰਜਾਬ ਦੇ, ਕਾਰੋਬਾਰੀ ਕੋਈ ਕਤਲ ਹੋ ਗਏ, ਕੋਈ ਛੱਡ ਕੇ ਜਾ ਰਹੇ ਆ, ਤੇ ਮਤਲਬ ਕਿੱਦਾਂ ਦੇ ਹਾਲਾਤ ਪੰਜਾਬ 'ਚ?
ਮੈਂ ਭਾਜੀ ਤੁਹਾਡੀ ਗੱਲ ਨਾਲ ਸੌ ਪਰਸੈਂਟ ਸਹਿਮਤ ਹਾਂ। ਦੇਖੋ, ਹਰ ਵਿਅਕਤੀ ਨੂੰ, ਚਾਹੇ ਕੋਈ ਕਾਰੋਬਾਰੀ ਹੈ, ਚਾਹੇ ਕੋਈ ਕਿਸਾਨ ਵੀਰ ਹੈ, ਚਾਹੇ ਕੋਈ ਵੀ ਹੈ, ਹਰ ਬੰਦੇ ਨੂੰ ਪਹਿਲਾਂ ਆਪਦੀ ਤੇ ਆਪਦੇ ਪਰਿਵਾਰ ਦੀ ਸੇਫਟੀ ਸਿਕਿਉਰਿਟੀ ਜਿਹੜੀ ਉਹ ਸਭ ਤੋਂ ਵੱਧ ਪਿਆਰੀ ਤਾਂ ਉਹੀ ਹੈ, ਜ਼ਰੂਰੀ ਵੀ ਹੈ। ਤੇ ਅ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਦੇਖੋ, ਇਸ ਤਰ੍ਹਾਂ ਹੁੰਦਾ ਕਿ ਕੋਈ ਵੀ ਜਿਹੜੀ ਮਾੜੀ ਚੀਜ਼ ਹੈ ਨਾ ਜੀ, ਚਾਹੇ ਉਹ ਇਹ ਗੈਂਗਸਟਰਿਜ਼ਮ ਹੈ, ਚਾਹੇ ਉਹ ਨਸ਼ੇ ਨੇ, ਚਾਹੇ ਉਹ ਕਰਪਸ਼ਨਾਂ ਨੇ, ਜਿੰਨੀਆਂ ਮਾੜੀਆਂ ਚੀਜ਼ਾਂ ਨੇ ਕੋਈ ਇੱਕ ਦਿਨ 'ਚ ਪੈਦਾ ਨਹੀਂ ਹੁੰਦੀਆਂ ਹੈਗੀਆਂ। ਹੁਣ ਪਿਛਲੇ ਲੰਬੇ ਸਮੇਂ ਤੋਂ, ਪਿਛਲੇ ਦਸ ਬਾਰਾਂ ਸਾਲਾਂ ਦੇ ਆਪਾਂ ਇਸ ਤੋਂ ਪਹਿਲਾਂ ਗੈਂਗਸਟਰ ਕਿੱਥੇ ਸੁਣਦੇ ਹੁੰਦੇ ਸੀਗੇ? ਇਹ ਯੂਪੀ ਬਿਹਾਰ ਦੇ ਵਿੱਚ ਸੁਣਦੇ ਹੁੰਦੇ ਸੀਗੇ। ਤੇ ਹੁਣ ਪੰਜਾਬ ਦੇ ਵਿੱਚ ਇਹ ਇਹ ਅੱਜ ਦਾ ਨਹੀਂ ਆ, ਪਿਛਲੇ ਦਸ ਬਾਰਾਂ ਪੰਦਰਾਂ ਸਾਲਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਜਿਸ ਤਰੀਕੇ ਦੇ ਨਾਲ ਉਹਦੀ ਪੁਸ਼ਤ ਪਨਾਹੀ ਹੁੰਦੀ ਰਹੀ, ਜਿਹਦੀ ਵਜ੍ਹਾ ਕਰਕੇ ਅੱਜ ਉਹ ਇੰਨਾ ਕੁ ਵੱਧ ਚੁੱਕਿਆ ਕਿ ਹੁਣ ਉਹਨੂੰ ਜੜੋਂ ਪੱਟਣ ਦੇ ਵਿੱਚ, ਉਹ ਕੰਡੇ ਚੁਗਣੇ ਦੇ ਥੋੜ੍ਹਾ ਸਮਾਂ ਤਾਂ ਜ਼ਰੂਰ ਲੱਗ ਰਿਹਾ।
ਇਹ ਯੂਪੀ ਬਿਹਾਰ ਦੀ ਤੁਸੀਂ ਗੱਲ ਕੀਤੀ, ਉੱਥੇ ਤਾਂ ਹਾਲਾਤ ਬਹੁਤ ਵਧੀਆ।
ਤੇ ਹਾਂ, ਤੇ ਫਿਰ ਮੈਂ ਮੈਂ ਉਹੀ ਕਹਿੰਦਾ, ਕੋਈ
ਸਰ, ਉਧਰ ਸੁਧਰ ਗਏ ਆ ਤੇ ਪੰਜਾਬ ਦੇ ਹਾਲਾਤ।
ਜੇ ਪੰਜਾਬ ਦਾ ਮਤਲਬ ਕਿਹਦੇ ਨਾਲ ਤੁਲਨਾ ਕਰਾਂਗੇ ਹੁਣ ਆਪਾਂ?
ਗੱਲ ਨਹੀਂ। ਦੇਖੋ ਦੇਖੋ ਮੈਂ ਉਹੀ ਤਾਂ ਗੱਲ ਕਹਿਣਾ ਨਾ ਜੀ, ਉੱਥੇ ਵੀ ਕਿਸੇ ਟਾਈਮ ਮਾੜੇ ਸੀਗੇ, ਸੁਧਰ ਗਏ। ਉੱਥੇ ਉਰੇ ਵੀ ਪੰਜਾਬ ਦੇ ਵਿੱਚ ਜੇ ਹੁਣ ਆਪਾਂ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਲੈ ਕੇ ਬਾਈ ਤੱਕ ਕਿੰਨੇ ਹਾਈ ਪ੍ਰੋਫਾਈਲ ਮਰਡਰਸ ਨੇ ਜਿਹੜੇ ਉਹ ਹੁੰਦੇ ਰਹੇ, ਉਹ ਹੁਣ ਹੌਲੀ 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 ਉਹ ਚੀਜ਼ ਇੰਨੀ ਵੱਧ ਗਈ, ਹੁਣ ਉਹਨੂੰ ਜੜੋਂ ਖਤਮ ਕਰਨ ਦੇ ਵਿੱਚ ਥੋੜ੍ਹਾ ਸਮਾਂ ਤਾਂ ਦੇਖੋ ਲੱਗੂਗਾ, ਇੱਕ ਦਿਨ ਦੇ ਵਿੱਚ ਤਾਂ ਨਹੀਂ ਪੈਣਾ।
ਪ੍ਰਧਾਨ ਜੀ, ਆਪਾਂ ਨੂੰ ਚਾਰ ਸਾਲ ਹੋ ਗਏ ਆ ਜੀ।
ਪਰ ਪਰ ਇੱਕ ਚੀਜ਼ ਦੇਖੋ, ਇੱਕ ਚੀਜ਼ ਮੈਂ ਤੁਹਾਡੀ ਗੱਲ ਨਾਲ ਭਾਈ ਸੌ ਪਰਸੈਂਟ ਸਹਿਮਤ ਹਾਂ, ਪਰ ਮੈਂ ਇੱਕ ਚੀਜ਼ ਬੜੀ ਕਲੈਰਿਟੀ ਦੇ ਨਾਲ ਕਹਿ ਸਕਦਾ ਕਿ ਸਰਕਾਰ ਵੱਲੋਂ ਉੱਪਰ ਤੋਂ ਲੈ ਕੇ ਥੱਲੇ ਤੱਕ, ਮੁੱਖ ਮੰਤਰੀ ਤੋਂ ਲੈ ਕੇ ਚਾਹੇ ਮੰਤਰੀ, ਐਮ ਐਲ ਏ, ਨੀਚੇ ਤੱਕ ਸਾਡਾ ਕੋਈ ਵਿਅਕਤੀ ਇਹੋ ਜਿਹਾ ਨਹੀਂ ਹੈ ਜਿਹੜਾ ਕਿਸੇ ਗੈਂਗਸਟਰ ਵਾਲੇ ਨੂੰ, ਕਿਸੇ ਨਸ਼ੇ ਵਾਲੇ ਨੂੰ ਦੀ ਪੁਸ਼ਤ ਪਨਾਹੀ ਕਰਦਾ ਹੋਊ, ਉਹਨੂੰ ਥਾਣੇ 'ਚੋਂ ਛੁਡਾਉਂਦਾ ਹੋਊਗਾ ਨਾ।
ਇਹ ਜੀ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਬਹਿੜਵਾਲ ਸਾਹਿਬ ਨੂੰ।
ਮੇਰੀ ਮੈਂ ਮੈਂ ਹੀ ਇੱਕ ਮਿੰਟ ਕੰਪਲੀਟ ਕਰ ਦੋ। ਜਦੋਂ ਪੁਸ਼ਤ ਪਨਾਹੀਆਂ ਨਹੀਂ ਹੋਣਗੀਆਂ ਤੇ ਇਹ ਕੋਹੜ ਹੈ ਜਿਹੜਾ ਫੇਰ ਹੀ ਵੱਢਿਆ ਜਾਊਗਾ। ਤੇ ਉਹਦੇ ਵਿੱਚ ਅਸੀਂ ਹੰਡਰਡ ਪਰਸੈਂਟ ਸਪਸ਼ਟ ਹਾਂ ਕਿ ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ ਹੈ, ਜਿਹੜਾ ਗੈਂਗਸਟਰਿਜ਼ਮ ਕਰਦਾ, ਜਿਹੜਾ ਕੋਈ ਗੁੰਡਾਗਰਦੀ ਕਰ, ਜਿਹੜਾ ਲਾਅ ਨੂੰ ਕਾਨੂੰਨ ਨੂੰ ਆਪਦੇ ਹੱਥ ਦੇ ਵਿੱਚ ਲੈਂਦਾ, ਪਰ ਉਹਦੇ 'ਚ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਕੋਈ ਬਾਹਰਲੀਆਂ ਸਟੇਟਾਂ ਦੇ ਵਿੱਚ ਬੈਠੇ ਨੇ, ਕੋਈ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਨੇ, ਤੇ ਉਰੇ ਜਿਹੜੇ ਹੁੰਦੇ ਨੇ ਕਾਂਡ ਕਰਵਾਏ ਜਾਂਦੇ ਨੇ ਜਾਂ ਇਹੋ ਜਿਹੇ ਇਹੋ ਜਿਹੇ ਕਤਲ ਕਰਾਏ ਜਾਂਦੇ ਨੇ ਜਾਂ ਜਾਂ ਕੋਈ ਫਿਰੌਤੀਆਂ ਦੀਆਂ ਗੱਲਾਂ ਹੁੰਦੀਆਂ ਨੇ, ਉਹਦੇ ਵਿੱਚ ਬਹੁਤ ਸਾਰੇ ਨਵੇਂ ਯੰਗਸਟਰਸ ਨੇ ਜਿਹੜੇ ਉਹ ਇਨਵੋਲਵ ਕਰ ਲਏ ਜਾਂਦੇ ਨੇ। ਹੁਣ ਜਿਹੜੇ ਇੰਟਰਨੈਸ਼ਨਲ ਲੈਵਲ 'ਤੇ ਜੇ ਕਿਸੇ ਨੂੰ ਡਿਪੋਰਟ ਕਰਕੇ ਲੈ ਕੇ ਆਉਣਾ ਹੈ, ਉਹ ਕੰਮ ਕੇਂਦਰ ਸਰਕਾਰ ਦਾ ਹੈ। ਕੇਂਦਰ ਸਰਕਾਰ ਦੀ ਸਭ ਤੋਂ ਵੱਡੇ ਆਪਾਂ ਗੈਂਗਸਟਰ ਕਿਹੜੇ ਸੁਣਦੇ ਆ? ਬਿਸ਼ਨੋਈ ਹੋਣੀ। ਉਹ ਕਿੱਥੇ ਬੈਠੇ ਨੇ? ਉਹ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੈਠੇ ਨੇ। ਤੇ ਕੇਂਦਰ ਸਰਕਾਰ ਵੱਲੋਂ ਇਹ ਹਦਾਇਤਾਂ ਨੇ ਵੀ ਇਹਨਾਂ ਨੂੰ ਕੋਈ ਰਿਮਾਂਡ ਤੇ ਵੀ ਲੈ ਕੇ ਨਹੀਂ ਜਾ ਸਕਦਾ ਹੈਗਾ। ਦੱਸੋ ਤੁਸੀਂ ਕੀ ਕਰੋਗੇ? ਸੋ ਮੇਰੇ ਕਹਿੰਦਾ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਦੇ ਨਾਲ ਸੌ ਪਰਸੈਂਟ ਸਹਿਮਤ ਹਾਂ, ਪਰ ਕਿਤੇ ਨਾ ਕਿਤੇ ਸਟੇਟ ਗਵਰਨਮੈਂਟ ਦੇ ਵੀ ਇਸ ਬਿਮਾਰੀ ਨੂੰ ਜੜੋਂ ਖਤਮ ਕਰਨ ਦੇ ਵਿੱਚ ਕੋਸ਼ਿਸ਼ਾਂ ਦੇ ਵਿੱਚ ਕਈ ਕੋਈ ਕਮੀ ਨਹੀਂ ਹੈਗੀ, ਪਰ ਉੱਥੇ ਕਈ ਵਾਰੀ ਹੱਥ ਕੇਂਦਰ ਸਰਕਾਰਾਂ ਵੱਲੋਂ ਉਹ ਵੀ ਬੰਨ੍ਹ ਦਿੱਤੇ ਜਾਂਦੇ ਨੇ। ਪਰ ਮੈਂ ਤੁਹਾਨੂੰ ਫੇਰ ਦੁਬਾਰਾ ਮੈਂ ਰਿਪੀਟ ਕਰਦਾ ਕਿ ਇਕੱਲਾ ਇਹੀ ਨਹੀਂ, ਸਰਪੰਚ ਸਾਹਿਬ ਤਾਂ ਇੱਕ ਹੀਰੇ ਬੰਦੇ ਸੀਗੇ। ਇਹ ਇਹਨਾਂ ਜਿਨ੍ਹਾਂ ਨੇ ਵੀ ਇਹ ਗੁਨਾਹ ਕੀਤਾ, ਬੜੀ ਜਲਦੀ ਹੀ ਉਹਨਾਂ ਦਾ ਹਿਸਾਬ ਕਿਤਾਬ ਹੈ ਜਿਹੜਾ ਉਹ ਕੀਤਾ ਜਾਊਗਾ। ਪੁਲਿਸ ਐਕਟਿਵਲੀ ਔਰ ਇਫੈਕਟਿਵਲੀ ਕੰਮ ਕਰ ਰਹੀ ਹੈ ਔਰ ਇਸ ਸਾਰੀ ਬਿਮਾਰੀ ਨੂੰ, ਇਹ ਗੁੰਡਾਗਰਦੀ ਨੂੰ, ਇਹ ਗੈਂਗਸਟਰਿਜ਼ਮ ਨੂੰ, ਇਹਨੂੰ ਖਤਮ ਕਰਨ ਦੇ ਵਿੱਚ ਸਰਕਾਰ ਲੱਗੀ ਹੋਈ ਹੈ। ਔਰ
ਇਹ ਪ੍ਰਧਾਨ ਜੀ ਤੁਹਾਡਾ
ਸਰ, ਤਰਨਤਾਰਨ ਜ਼ਿਲ੍ਹੇ ਲਈ ਕੀ ਖਾਸ ਆ ਜੀ? ਕਿਉਂਕਿ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਆ, ਉਹਨਾਂ ਨੂੰ ਵੀ ਥ੍ਰੈਟ ਆ ਰਹੀਆਂ, ਕਾਫੀ ਦਿਨ ਹੋਏ ਤੇ ਇਹ ਤਰਨਤਾਰਨ ਗੋਲੀ ਵੀ ਚੱਲੀ ਹੈ ਕੱਲ੍ਹ ਪਰਸੋਂ, ਫਿਰ ਮੈਡੀਕਲ ਸਟੋਰ ਤੇ ਗੋਲੀਆਂ ਮਾਰੀਆਂ, ਸਰਪੰਚ ਸਾਹਿਬ ਨੂੰ ਵੀ ਗੋਲੀਆਂ ਵੱਜੀਆਂ ਜੀ।
ਤੁਹਾਡੇ ਜ਼ਿਲ੍ਹਾ ਪ੍ਰਧਾਨ ਵੀ ਆ ਉਹ ਪਾਰਟੀ ਦੇ।
ਤਰਨਤਾਰਨ ਜ਼ਿਲ੍ਹੇ ਲਈ ਕੀ ਸਪੈਸ਼ਲ ਕਰ ਰਹੇ?
ਦੇਖੋ, ਤਰਨਤਾਰਨ ਵੀ ਪੰਜਾਬ ਦਾ ਹੀ ਹਿੱਸਾ। ਹਾਂ, ਇਹ ਠੀਕ ਹੈ ਕਿ ਇੱਥੇ ਇਹ ਚੀਜ਼ ਇੱਥੇ ਚੀਜ਼ ਇਹ ਚੀਜ਼ ਜ਼ਿਆਦਾ ਹੈ।
ਇੱਥੇ ਜ਼ਿਆਦਾ ਜੀ।
ਜੇ ਇੱਥੇ ਇਹ ਜ਼ਿਆਦਾ ਹੈ, ਠੀਕ ਹੈ ਨਾ, ਤਾਂ ਇੱਥੇ ਸਖਤੀ ਵੀ ਜ਼ਿਆਦਾ ਹੀ ਹੋਊਗੀ, ਬੇਫਿਕਰ ਰਹੋ।
ਓਕੇ, ਬਾਤ ਕਰੋ ਕਰੋ ਬਾਦਲ ਸਾਹਿਬ ਦੀ ਕਰੋ ਬਾਤ।
ਅੱਛਾ।
ਇਹ ਵਾਰਦਾਤਾਂ ਹੋ ਰਹੀਆਂ ਵਾ।
ਕੀ ਮੰਗ ਕਰਦੇ ਤੁਸੀਂ?
ਦੇਖੋ ਜੀ, ਅਸੀਂ ਕੀ ਕਹਿ ਸਕਦੇ ਹਾਂ, ਸਾਡਾ ਤਾਂ ਬੁੱਢਾ ਪਰਿਵਾਰ ਸਭ ਕੁਝ ਘਰ ਹੀ ਬੁੱਢਾ ਹੋ ਗਿਆ, ਅਸੀਂ ਕੀ ਕਹਿ ਸਕਦੇ ਹਾਂ।
ਬਾਜੇ ਯਾਰ ਉਹਦਾ ਹੱਥ ਹੋ ਜਾਂਦਾ ਯਾਰ। ਨਹੀਂ ਉਹਦੀ ਕੀ ਲੋੜ ਹੈ।
ਦੱਸਿਆ ਜਾ ਰਿਹਾ ਬੜੇ ਹੀਰੇ ਬੰਦੇ ਸੀਗੇ ਇਸ ਇਲਾਕੇ ਦੇ, ਮੰਨੇ ਪਰਮੰਨੇ ਸੀਗੇ।
ਨਹੀਂ, ਹੀਰੇ ਹੀਰੇ ਤਾਂ ਹੈਗੇ ਹੈਗੇ ਹੀ ਹੈਗੇ, ਤਾਂ ਹੀਰੇ ਹੈਗੇ ਆ ਤੇ ਤੁਸੀਂ ਵੇਖੋ ਵੇਂਹਦੇ ਜੀ ਸਾਰਾ ਕੁਝ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਅਸੀਂ ਇਹ ਵੀ ਕਰਦੇ ਹਾਂ ਵੀ ਇਹ ਕੰਮ ਬੰਦ ਹੋਣੇ ਚਾਹੀਦੇ, ਸਰਕਾਰਾਂ ਤੋਂ ਕਰਾਉਣੇ ਚਾਹੀਦੇ, ਤਗੜੇ ਹੋ ਕੇ ਇਹਨਾਂ ਨੂੰ ਮੱਲਾਂ ਮਾਰਨਾ ਚਾਹੀਦਾ। ਕੰਮ ਬੰਦ ਨਾ ਹੋਇਆ ਤੇ ਇੱਥੇ ਦੁਨੀਆ ਦਾ ਰਹਿਣਾ ਮੁਸ਼ਕਲ ਹੋ ਜਾਊਗਾ।
ਪ੍ਰਧਾਨ ਜੀ ਨੇ ਕੀ ਵਿਸ਼ਵਾਸ ਦਵਾਇਆ ਜੀ?
ਪ੍ਰਧਾਨ ਜੀ ਨੇ ਬਹੁਤ ਵਿਸ਼ਵਾਸ ਦਵਾਇਆ, ਸਭ ਕੁਝ ਕੀਤਾ, ਉਹਨੇ ਬੋਲਿਆ।
ਠੀਕ ਆ ਬਾਪੂ ਜੀ, ਠੀਕ ਆ।